ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੰਜ ਸਰੋਵਰ ਨੇ: ਰਾਮਸਰ, ਬਿਬੇਕਸਰ, ਕੌਲਸਰ, ਸੰਤੋਖਸਰ ਤੇ ਅੰਮ੍ਰਿਤ ਸਰੋਵਰ। ਜੇ ਆਪਾਂ ਇਹਨਾਂ ਪੰਜਾਂ ਦੇ ਦਰਸ਼ਨ ਦੀਦਾਰੇ ਕਰਨੇ ਹੋਣ, ਆਮ ਤੌਰ ਤੇ ਆਪਾਂ ਇੱਕ ਸਰੋਵਰ ਦੇ ਹਰਮੰਦਰ ਸਾਹਿਬ ਵਾਲੇ ਦੇ ਦਰਸ਼ਨ ਕਰਦੇ ਹਾਂ, ਬਾਕੀਆਂ ਦਾ ਸਾਨੂੰ ਬਹੁਤੀ ਵਾਰੀ ਪਤਾ ਨਹੀਂ ਹੁੰਦਾ। ਜੇ ਆਪਾਂ ਜਲਿਆਂਵਾਲੇ ਬਾਗ ਥਾਣੀ ਹਰਮੰਦਰ ਸਾਹਿਬ ਆਉਂਦੇ ਹਾਂ, ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਜਦੋਂ ਆਪਾਂ ਗੁਰੂ ਰਾਮਦਾਸ ਪਿਤਾ ਦੇ ਲੰਗਰ ਸਥਾਨ ਤੇ ਲੰਗਰ ਛਕਣ ਜਾਈਦਾ, ਲੰਗਰ ਵਾਲੀ ਸਾਈਡ ਤੋਂ ਬਾਹਰ ਨਿਕਲੋ ਤੇ ਸਾਹਮਣੇ ਤੁਹਾਡੇ ਲੰਗਰ ਵਾਲੀ ਸਾਈਡ ਤੋਂ ਨਿਕਲ ਕੇ ਸੱਜੇ ਦੇਖੋ, ਉਧਰ ਬਾਬਾ ਅਟਲ ਸਾਹਿਬ ਦਾ gurdwara ਸਾਹਿਬ ਨਜ਼ਰ ਆ ਰਿਹਾ। ਉਹਦੇ ਕੋਲੋਂ ਦੀ ਬਾਹਰ ਨਿਕਲਾਂਗੇ ਖੱਬੇ ਪਾਸੇ ਨੂੰ, ਪਰਕਰਮਾ 'ਚ ਜਦੋਂ ਬਾਹਰ ਨਿਕਲਾਂਗੇ ਬਾਜ਼ਾਰ ਸ਼ੁਰੂ ਹੁੰਦਾ। ਥੋੜ੍ਹਾ ਜਿਹਾ ਹੀ ਤੁਰ ਕੇ ਬਾਜ਼ਾਰ 'ਚ ਜਾਈਦਾ, ਪੈਦਲ ਜਾ ਸਕਦੇ ਹਾਂ। ਉੱਥੇ ਦੋ ਸਰੋਵਰ ਸੜਕ ਦੇ ਇੱਕ ਪਾਸੇ ਇੱਕ ਇੱਕ ਪਾਸੇ। ਇੱਕ ਰਾਮਸਰ ਸਰੋਵਰ ਏ, ਜਿਸ ਦੇ ਕੰਢੇ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਪਹਿਲੀ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ ਕੀਤੀ ਸੀ। ਉਹਦੇ ਸੜਕੇ ਵਿਚਕਾਰ ਬਿਲਕੁਲ ਖੱਬੇ ਪਾਸੇ, ਜੇ ਇੱਧਰ ਨੂੰ ਅਸੀਂ ਜਾ ਰਹੇ ਹਾਂ, ਸਾਡਾ ਮੂੰਹ ਬਾਹਰ ਨੂੰ ਹੈ। ਜੇ ਰਾਮਸਰ ਤੋਂ ਨਿਕਲਾਂਗੇ ਤੇ ਉਹਦੇ ਆਪੋਜੀਟ ਸਾਈਡ ਉੱਥੇ ਬਿਬੇਕਸਰ ਏ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹ ਸਰੋਵਰ ਤਿਆਰ ਕਰਵਾਇਆ ਸੀ। ਦੋ ਸਰੋਵਰ ਹੋਰ ਨੇ। ਫਿਰ ਆਪਾਂ ਨੂੰ ਵਾਪਸ ਇਸੇ ਬਾਜ਼ਾਰ ਥਾਣੀ ਆਉਣਾ ਪਵੇਗਾ। ਫਿਰ ਆਪਾਂ ਜਦੋਂ ਬਾਬਾ ਅਟਲ ਦੇ ਕੋਲ ਆ ਗਏ, ਇੱਥੋਂ ਹੀ ਵਿੱਚ ਵੜਨਾ ਪੈਣਾ। ਬਾਬਾ ਅਟਲ ਸਾਹਿਬ ਦੇ ਸਥਾਨ ਤੇ ਜੋੜੇ ਲਾ ਕੇ ਸਾਹਮਣੇ ਸਰੋਵਰ ਤੇ ਸਰੋਵਰ ਦੇ ਬਿਲਕੁਲ ਪਿਛਲੇ ਪਾਸੇ ਕੌਲਸਰ ਸਥਾਨ ਹੈ। ਸਰੋਵਰ ਦੇ ਇੱਕ ਕੰਢੇ ਤੇ ਮਾਤਾ ਕੌਲਾਂ ਜੀ ਦੀ ਯਾਦ ਅੰਦਰ ਛੇਵੇਂ ਪਾਤਸ਼ਾਹ ਜੀ ਨੇ ਸਰੋਵਰ ਬਣਾਇਆ ਉਹ ਏ, ਇੱਧਰ ਬਾਬਾ ਅਟਲ ਜੀ ਦਾ ਸਥਾਨ ਹੈ। ਸੋ ਕੌਲਸਰ ਤੋਂ ਬਾਅਦ ਜੇ ਆਪਾਂ ਉਧਰੋਂ ਹੀ ਪੈਦਲ ਜਾਈਏ ਸ੍ਰੀ ਅਕਾਲ ਤਖਤ ਸਾਹਿਬ ਦੇ ਪਿੱਛੋਂ ਬਾਜ਼ਾਰ ਵੱਲੋਂ ਹੋ ਕੇ ਤਾਂ ਵੀ, ਜਾਂ ਦੂਜਾ ਰਸਤਾ ਫਿਰ ਅਸੀਂ ਸਰਾਵਾਂ ਦੇ ਅੱਗੋਂ ਲੰਘ ਕੇ ਜਲਿਆਂ ਵਾਲੇ ਬਾਗ ਵੱਲੋਂ ਹੋ ਕੇ ਜਿੱਧਰ ਹੁਣ ਸਾਰਾ ਗੜੀ ਜਾਂ ਵੱਡੀ ਪਾਰਕਿੰਗ ਲਾਟ ਏ ਉਧਰ ਜਾਈਏ। ਸਾਰਾ ਗੜੀ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਖੱਬੇ ਪਾਸੇ ਨੂੰ ਉੱਥੇ ਸੰਤੋਖਸਰ ਏ, ਉਹ ਵੀ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਜਿਹੜਾ ਸਰੋਵਰ ਪੱਕਾ ਕਰਾਇਆ ਸੀ। ਸੋ ਇਹ ਪੰਜ ਸਰੋਵਰ ਰਾਮਸਰ ਤੇ ਬਿਬੇਕਸਰ ਦੋਨੋਂ ਇੱਕ ਸਾਈਡ ਤੇ ਨੇ। ਵਾਪਸ ਆਉਣਾ ਪਵੇਗਾ ਅੰਮ੍ਰਿਤਸਰ ਸਰੋਵਰ ਦੇ ਕੋਲ, ਇਹ ਬਿਲਕੁਲ ਕੌਲਸਰ ਨਾਲ ਪੈ ਗਿਆ। ਸੰਤੋਖਸਰ ਥੋੜ੍ਹਾ ਜਿਹਾ ਦੂਜੇ ਪਾਸੇ ਨੂੰ ਜਾ ਕੇ ਤੇ ਪੰਜਵਾਂ ਸਰੋਵਰ ਅੰਮ੍ਰਿਤਸਰ ਸਾਹਿਬ ਵਾਲਾ ਆਪਾਂ ਸਾਰੇ ਜਾਣਦੇ ਹਾਂ। ਸਾਡੀ ਇਹ ਰੀਤ ਰਹੀ ਏ, ਪਹਿਲਾਂ ਗੁਰੂ ਕੇ ਸਿੱਖ ਜਦੋਂ ਇਸ਼ਨਾਨ ਕਰਦੇ, ਜਿਵੇਂ ਅੰਮ੍ਰਿਤ ਸਰੋਵਰ 'ਚ ਕਰੀਦਾ ਹੈ, ਪਹਿਲਾਂ ਰਾਮਸਰ ਇਸ਼ਨਾਨ ਕਰਦੇ ਸੀ, ਫਿਰ ਬਿਬੇਕਸਰ ਤਾਂ ਕਿ ਸੌਖਾ ਇੱਧਰ ਆਉਣਾ, ਉਸੇ ਤਰ੍ਹਾਂ ਫਿਰ ਕੌਲਸਰ, ਫਿਰ ਸੰਤੋਖਸਰ ਤੇ ਸਭ ਤੋਂ ਪਿੱਛੋਂ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੇ ਸੀ। ਵਿਦਵਾਨਾਂ ਨੇ ਤਾਂ ਇਹ ਵੀ ਲਿਖਿਆ ਏ, ਕਹਿੰਦੇ ਰਾਮਸਰ ਦਾ ਇਸ਼ਨਾਨ ਕਰਨਾ ਮਤਲਬ ਰਾਮ ਵਾਹਿਗੁਰੂ ਹਿਰਦੇ 'ਚ ਵਸਾਓ। ਬਿਬੇਕਸਰ ਦਾ ਇਸ਼ਨਾਨ ਕਰਕੇ ਚੇਤਾ ਰੱਖੋ, ਵਿਵੇਕ ਬੁੱਧੀ ਸਤਿਗੁਰੂ ਤੋਂ ਮੰਗੋ। ਕੌਲਸਰ ਦਾ ਇਸ਼ਨਾਨ ਦਾ ਮਤਲਬ ਕੰਵਲ ਵਾਂਗੂ ਦੁਨੀਆ 'ਚ ਨਿਰਲੇਪ ਰਵੋ, ਸਾਰਾ ਧਿਆਨ ਪੈਸੇ 'ਚ ਨਹੀਂ, ਕੰਵਲ ਵਾਂਗੂ ਖਿੜੋ, ਰੱਬ ਨਾਲ ਜੁੜੋ। ਸੰਤੋਖ ਸਰ ਦਾ ਮਤਲਬ ਅੰਦਰ ਸਬਰ ਸੰਤੋਖ ਹੋਵੇ, ਫਿਰ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰੀਏ ਤੇ ਮਹਾਰਾਜ ਜੀ ਦੀ ਬਖਸ਼ਿਸ਼ ਵਿੱਚ ਇਸ਼ਨਾਨ ਕੀਤਾ ਜਾਂਦਾ।